ਸਤਿ ਸ਼੍ਰੀ ਅਕਾਲ ਜੀ। Prime Punjab ਤੇ ਦੋ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਿਆ, ਇਹ ਫਰਕ ਦੱਸਣਗੀਆਂ ਤੁਹਾਨੂੰ ਵਾਅਦਿਆਂ ਤੇ ਦਾਅਵਿਆਂ ਦੇ ਵਿੱਚ। ਜੋ ਆਪਾਂ ਗੱਲ ਵਾਰ-ਵਾਰ ਕਰਦੇ ਕਿ ਕਿੰਨਾ ਝੂਠ ਯਾਰ ਬੋਲਦੇ ਤੁਸੀਂ, ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ, ਭੋਲੇ ਭਾਲੇ ਲੋਕਾਂ ਨੂੰ ਬੜੇ ਬੜੇ ਦਾਅਵੇ ਕਰ ਦਿੰਦੇ, ਮਾਈਨਿੰਗ ਬੰਦ ਹੈ ਜੀ, ਮਾਈਨਿੰਗ ਬੰਦ ਕਰਤੀ ਅਸੀਂ, ਮਾਈਨਿੰਗ ਨਹੀਂ ਚੱਲਣ ਦਿੱਤੀ, ਖੇੜਾ ਬਿਲਕੁਲ ਮਾਈਨਿੰਗ ਮੁਕਤ ਕਰਤਾ, ਜਿਹੜਾ ਚਲਾਊਗਾ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਆਹ ਤਸਵੀਰ ਨੇ, ਰਾਤ ਦੀਆਂ ਵੀਡੀਓ ਨੇ, ਇਹ ਤੁਹਾਡੇ ਸਾਰੇ ਪੋਲ ਖੋਲ ਕੇ ਰੱਖਤੇ। ਤੇ ਆਹ ਕੀ ਕੁਝ ਕਹਿ ਰਿਹਾ ਵਿਚਾਰਾ ਜਿਹਦੇ ਕੋਲ ਲਾਗੇ ਘਰ ਹੈਗਾ, ਉਹ ਕਹਿ ਰਿਹਾ ਵੀ ਸਾਡੇ ਤਾਂ ਨਿਆਣੇ ਪੇਪਰ ਬਣੇ ਭਰਾਵਾ, ਉਹਨਾਂ ਨੂੰ ਪੜ੍ਹਨ ਤੱਕ ਨਹੀਂ ਦਿੱਤਾ ਜਾ ਰਿਹਾ। ਤੁਸੀਂ ਸਿਰਫ ਪ੍ਰਸ਼ਾਸਨ, ਸਰਕਾਰ ਆਪਣੀ ਵਾਹਵਾਹੀ ਕਰਨ ਲਈ ਆਪਣੀ ਪਿੱਠ ਆਪੇ ਥਾਪੜੀ ਜਾਂਦੇ, ਐ ਕਰਤਾ, ਐਨ ਬੰਦ ਹੈ, ਉਹ ਬੰਦ ਹੈ, ਆਹ ਬੰਦ ਹੈ। ਕਿਤੇ ਤੁਸੀਂ ਡੀਸਿਲਟਿੰਗ ਦੀਆਂ ਮੁਆਇਨੇ ਕਰਾਉਂਦੇ ਫਿਰਦੇ, ਕਿਤੇ ਤੁਹਾਡੀ ਰਾਤ ਨੂੰ ਮਾਈਨਿੰਗ ਚੱਲ ਰਹੀ। ਕੋਈ ਕਾਰਵਾਈ ਜ਼ਮੀਨ ਦੇ ਉੱਤੇ ਮਾਈਨ ਤੋਂ ਇਲਾਵਾ ਹੋਰ ਕੁਝ ਕੀਤਾ? ਕੋਈ ਮਾਈਨਿੰਗ ਤੋਂ ਇਲਾਵਾ ਕੋਈ ਜ਼ਮੀਨੀ ਹਕੀਕਤ ਹੋਰ ਹੋਵੇ ਕੋਈ ਤੁਹਾਡੀ, ਉਹ ਜ਼ਰੂਰ ਦੱਸ ਦਿਓ। ਆ ਤੁਹਾਨੂੰ ਵੀਡੀਓ ਦਿਖਾਉਂਦੇ ਆ, ਆ ਵੀਡੀਓ ਦੇ ਵਿੱਚ ਇਹ ਦੱਸ ਦਿਓ ਵੀ ਮਸ਼ੀਨ ਚੱਲ ਰਹੀ ਕਿ ਖੜੀ ਆ। ਆ ਤੁਹਾਨੂੰ ਦੱਸ ਦਿੰਦੇ ਆ ਆਪਾਂ ਸਭ ਕੁਝ। ਹੁਣ ਆ ਵੇਖੋ ਤਸਵੀਰਾਂ। ਸਤਿ ਸ਼੍ਰੀ ਅਕਾਲ।
ਆ ਗੁਰੂ ਕ੍ਰਿਸ਼ਨ ਦੇਖ ਲਓ, ਗੁਰੂ ਕ੍ਰਿਸ਼ਨ ਪਰ।
ਉੱਥੇ ਕਰਦੇ ਪਟਾਈ ਸਾਲੀ।
ਉਹ ਮੋਟਰ ਕੋ ਕਰਦੇ ਆ ਪਟਾਈ।
ਹੂੰ।
ਹੂੰ।
ਪਟਾਈ ਕਰਕੇ ਮੋਟਰ ਦਾ ਪਾਣੀ ਕੱਢ ਦਿੰਦੇ ਵਿੱਚੋਂ।
ਮੋਟਰ ਦਾ ਪਾਣੀ ਇੱਧਰ ਆਹ ਟੋਏ 'ਚ ਛੱਡ ਰੱਖਦੇ, ਉੱਥੇ ਪਟਾਈ ਕਰੀ ਜਾਂਦੇ ਮੋਟਰ ਲਾ ਕੇ।
ਹੂੰ। ਇਹ ਤਾਂ ਰਾਤ ਪਟਾਈ ਜ਼ਿਆਦਾ ਕੀਤੀ, ਟੋਆ ਟੁੱਟ ਗਿਆ ਇੱਥੋਂ।
ਹੂੰ। ਪੜਦੇ ਤਾਂ ਹੀ ਤਾਂ ਲਾਏ ਵੇ ਵੀ ਦਿਸੇ ਨਾ ਕੋਈ ਭੈਣ ਚ।
ਹੂੰ, ਮੈਂ ਤਾਂ ਕਿਸੇ ਨੇ।
ਠੀਕ ਗੱਲ ਜੀ। ਆਹ ਖੇੜੇ ਦਾ ਪਿੰਡ ਹੈ ਜੀ ਸਾਡਾ, ਆਹ ਘਰ ਹੈ ਸਾਡਾ ਤੇ ਇੱਧਰ ਡੇਢ ਸੌ ਮੀਟਰ ਕ੍ਰੈਸ਼ਰ ਹੈ ਜੀ। ਕ੍ਰੈਸ਼ਰ ਦੇ ਵਿੱਚ ਪਟਾਈ ਕਰਦੇ ਅੰਦਰ ਜੀ, ਇਹ ਦਿਨ ਰਾਤ ਕ੍ਰੈਸ਼ਰ ਚਲਾਉਂਦੇ, ਪਟਾਈ ਕਰਕੇ ਥੱਲੇ ਦੇ ਪਾਣੀ ਕੱਢਦੇ ਮੋਟਰ ਦਾ, ਮੋਟਰ ਦਾ ਪਾਣੀ ਕੱਢ ਕੇ ਜੀ ਮੋਟਰ ਨਾਲ ਫੇਰ ਥੱਲੇ ਡੂੰਘੀ ਪਟਾਈ ਕਰਦੇ, ਘੱਟ ਤੇ ਘੱਟ ਅੱਸੀ ਫੁੱਟ ਡੂੰਘਾ ਖੱਡਾ ਪੱਟਿਆ ਹੋਇਆ ਜੀ।
ਹਾਂ।
ਨਹੀਂ ਹਾਂਜੀ, ਫੇਰ ਪਾਣੀ ਕੱਢਣਾ ਜੀ, ਫੇਰ ਮਾਈਨਿੰਗ ਕਰਨੀ ਜੀ।
ਅੱਛਾ, ਪਹਿਲਾਂ ਮਾਈਨਿੰਗ ਕਰਨੀ, ਫਿਰ ਪਾਣੀ ਕੱਢਣਾ, ਉਸ ਤੋਂ ਬਾਅਦ ਫਿਰ ਮਾਈਨਿੰਗ ਕਰਨੀ। ਅੱਛਾ, ਆਈਡੀਆ ਕਿੰਨਾ ਕੁ ਡੂੰਘਾ ਟੋਆ?
ਘੱਟ ਅੱਸੀ ਫੁੱਟ ਹੋਣਾ ਜੀ ਘੱਟੋ ਘੱਟ।
ਘੱਟੋ ਘੱਟ ਜਿਹੜਾ ਤੁਹਾਡੇ ਖੇਤ ਦੇ ਬਿਲਕੁਲ ਨਾਲ ਟੋਆ ਹੈ, ਅੱਜ ਉਹ ਅੱਸੀ ਫੁੱਟ ਤੱਕ ਡੂੰਘਾ ਹੈ, ਡੂੰਘਾ ਬਾਜੀ।
ਹਾਂਜੀ ਹਾਂਜੀ, ਖੇਤ ਦਾ ਨਾਲ ਹੈ ਜੀ ਖੇਤ ਹੈਗਾ ਜੀ, ਤੇ ਖੇਤ ਵੀ ਸਾਡਾ ਹੜ ਗਿਆ ਜੀ।
ਤੇ ਹੁਣ ਜਿੱਦਾਂ ਮੰਨ ਲਓ ਥੋੜੇ ਟਾਈਮ ਤੇ ਕ੍ਰੈਸ਼ਰ ਬੰਦ ਹੈ, ਸਾਰੇ ਰੌਲਾ ਪਿਆ ਵਾ ਵੀ ਮਾਈਨਿੰਗ ਬੰਦ ਹੈ, ਇਹ ਫਿਰ ਵੀ ਚੱਲਦਾ ਹੈ, ਮਾਈਨਿੰਗ ਵੀ ਚੱਲਦੀ ਹੈ, ਮਾਈਨਿੰਗ ਚੱਲਦੀ ਹੈ ਨਾ, ਔਰ ਚੱਲਦੀ ਅੰਦਰੇ ਅੰਦਰ ਕ੍ਰੈਸ਼ਰ ਦੇ ਦਾਇਰੇ 'ਚ ਹੀ।
ਹਾਂਜੀ, ਪੂਰਾ ਚੱਲਦਾ ਜੀ ਪੂਰਾ, ਰਾਤ ਰਾਤ ਸਾਰੀ ਰਾਤ ਚੱਲੀ ਜੀ ਮਾਈਨਿੰਗ ਇੱਥੇ। ਹਾਂਜੀ ਹਾਂਜੀ, ਅੰਦਰ ਅੰਦਰ ਜੀ। ਆਹ ਬਗਲ ਕੀਤਾ ਵਾ ਜੀ, ਨਹੀਂ ਵੀ ਦੇਖਿਆ ਨਹੀਂ ਕੋਈ ਵੀ
ਠੀਕ ਹੈ। ਹਾਂ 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 ਮਤਲਬ ਆਹ ਕੱਪੜਾ ਜਿਹਾ ਲਾ ਕੇ ਇਹਨਾਂ ਨੇ ਬ- ਬ- ਹੁਣ ਤੁਹਾਨੂੰ ਇੱਥੇ ਵੀ ਆਵਾਜ਼ ਵਗੈਰਾ ਰਾਤ ਨੂੰ ਸੌ ਨਹੀਂ ਸਕਦੇ ਹਨਾ?
ਇਹ ਮਾਈਨਿੰਗ ਕਰ। ਹਾਂਜੀ ਹਾਂਜੀ, ਦੇਖਿਆ ਬਹੁਤ ਹੀ ਬਹੁਤ ਸੋ ਨਹੀਂ ਸਕਦੇ ਅਸੀਂ, ਨਾ ਨਿਆਣੇ ਪੜ੍ਹ ਸਕਦੇ।
ਤੁਸੀਂ ਪਹਿਲਾਂ ਨਹੀਂ ਕੋਈ ਇਹਦੇ ਬਾਰੇ ਕੋਈ ਗੱਲ ਕੀਤੀ ਕਿਸੇ ਨਾਲ?
ਪਹਿਲਾਂ ਜੀ ਕ੍ਰੈਸ਼ਰ ਲੱਗਣ ਤੋਂ ਪਹਿਲਾਂ ਜੀ ਰਿਟਰਨ ਲਿਖ ਕੇ ਦਿੱਤਾ ਡੀਸੀ ਦਾ ਦਫ਼ਤਰ, ਉਹਨਾਂ ਨੇ ਐਸਡੀਐਮ ਨੂੰ ਕੀਤਾ ਅੱਗੇ ਤੋਂ ਅੱਗੇ ਪਟਵਾਰੀ ਆਇਆ, ਨਾਪਾ ਕਰਕੇ ਗਿਆ, ਪਤਾ ਨਹੀਂ ਕਿਆ ਲੈ ਗਿਆ ਕਿਆ ਨਹੀਂ, ਹੋਈ ਸਾਡੀ ਕਾਰਵਾਈ ਨਹੀਂ ਕੋਈ ਨਹੀਂ ਹੋਈ ਜੀ।
ਠੀਕ ਹੈ, ਠੀਕ ਹੈ, ਮਤਲਬ ਕੋਈ ਸੁਣਵਾਈ ਹੈ ਨਹੀਂ। ਅੱਛਾ, ਤੁਹਾਡੇ ਬਿਲਕੁਲ ਖੇਤ ਦੇ ਬੰਨੇ ਨਾਲ ਬੰਨਾ ਜਿੱਥੇ ਮਾਈਨਿੰਗ ਹੋ ਰਹੀ ਅੱਸੀ ਅੱਸੀ ਫੁੱਟ ਡੂੰਘੀ।
ਜੀ ਹਾਂਜੀ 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 ਹਾਂਜੀ, ਅੱਸੀ ਅੱਸੀ ਫੁੱਟ ਜੀ ਦੇਖ ਸਕਦੇ ਹੋ।
ਹੁਣ ਤੁਸੀਂ ਕਿਆ ਕਹਿੰਦੇ ਵੀ ਕਿਆ ਹੋਣਾ ਚਾਹੀਦਾ?
ਅਸੀਂ ਤਾਂ ਇਹੀ ਚਾਹੁੰਦੇ ਜੀ ਬੰਦ ਹੋਵੇ ਜੀ।
ਬੰਦ ਹੋਵੇ ਨਾ ਜਿਹੜੀ ਨਜਾਇਜ਼ ਮਾਈਨਿੰਗ ਹੈ।
ਹਾਂਜੀ, ਮਾਈਨਿੰਗ। ਹਾਂਜੀ
ਹਾਂ, ਦੂਰੋਂ ਪਾ ਰਹੇ ਹੋ, ਜਿੱਥੇ ਕੋਈ ਮਾਈਨਿੰਗ ਖੁੱਲੀ ਹੈ ਉੱਥੋਂ ਲਿਆ ਕੇ, ਹਾਂ ਉਹ ਅਲੱਗ ਚੀਜ਼ ਹੈ, ਪਰ ਫਿਰ ਵੀ ਬਿਲਕੁਲ ਤੁਹਾਡੇ ਘਰਾਂ ਤੇ ਕਿ- ਇਹ ਕਿੰਨ- ਹਾਂ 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 ਆ ਉੱਥੇ ਡੰਗਰ ਪਸ਼ੂ ਡਿੱਗ ਕੇ ਰਾਤ ਨੂੰ ਛੁੱਟ ਗਏ।
ਹਾਂਜੀ ਹਾਂਜੀ, ਜਿੱਥੇ ਖੁੱਲੀ ਉੱਥੇ ਸਾਡੇ ਘਰਾਂ ਦੇ ਵਿੱਚ ਹੈ ਜੀ, ਸਾਡਾ ਪਸ਼ੂ ਵੀ ਛੁੱਟ ਸਕਦਾ ਕੋਈ, ਠੀਕ ਹੈ ਜੀ, ਬੱਚੇ ਵੀ ਸਾਡੇ ਘੁੰਮਦੇ।
ਚਲੋ ਠੀਕ ਹੈ ਭਾਜੀ, ਧੰਨਵਾਦ।
ਹਾਂਜੀ, ਠੀਕ।